ਪਹਿਲਗਾਮ ਹਮਲਾ ਤੇ ਪਹਿਲਗਾਮ ਹਮਲੇ ਦੇ 15 ਦਿਨਾਂ ਬਾਅਦ ਭਾਰਤੀ ਫੌਜ ਵੱਲੋਂ ਕੀਤੀ ਗਈ ਏਅਰ ਸਟਰਾਈਕ, ਤੇ ਜਿਹਦੇ ਵਿੱਚ ਜੋ ANI ਦੀ ਰਿਪੋਰਟ, ਭਾਰਤੀ ਮੀਡੀਆ ਦੀ ਰਿਪੋਰਟ, ਫੌਜ ਦਾ ਬਿਆਨੀਆ, ਸਰਕਾਰ ਦਾ ਹਵਾਲਾ, ਉਹਦੇ ਅਨੁਸਾਰ ਪਾਕਿਸਤਾਨ ਦੇ ਵਿੱਚ ਜੈਸ਼ ਦੇ ਮੁਖੀ ਦੇ 10 ਤੋਂ ਵੱਧ ਰਿਸ਼ਤੇਦਾਰ, ਪਰਿਵਾਰਕ ਜੀਆਂ ਸਣੇ 100 ਤੋਂ ਵੱਧ ਅੱਤਵਾਦੀਆਂ ਦੇ ਮਾਰੇ ਜਾਣ ਦੀ ਖਬਰ ਦਿੱਤੀ ਜਾ ਰਹੀ ਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਟਿਕਾਣੇ ਨਸ਼ਟ ਕੀਤੇ ਗਏ ਨੇ। 9 ਜਗ੍ਹਾ ਦੇ ਉੱਤੇ ਏਅਰ ਸਟਰਾਈਕ ਹੋਈ ਹੈ। ਜੇਕਰ ਮੈਂ ਪਿਛਲੇ ਹਮਲਿਆਂ ਦੇ ਹਵਾਲੇ ਨਾਲ ਵੀ ਦੇਖਾਂ ਤਾਂ ਉਰੀ ਹਮਲਾ 18 ਸਤੰਬਰ 2016 ਨੂੰ ਹੁੰਦਾ ਹੈ ਤੇ ਉਹ ਤੋਂ 11 ਦਿਨਾਂ ਬਾਅਦ 29 ਸਤੰਬਰ 2016 ਨੂੰ ਸਰਜੀਕਲ ਸਟਰਾਈਕ ਹੁੰਦੀ ਹੈ। ਫਿਰ ਇਸੇ ਤਰ੍ਹਾਂ ਪੁਲਵਾਮਾ ਹਮਲਾ ਜਿਹੜਾ 14 ਫਰਵਰੀ 2019 ਨੂੰ ਹੁੰਦਾ ਹੈ ਤੇ ਉਹਦੇ 12 ਦਿਨਾਂ ਬਾਅਦ ਫਿਰ ਏਅਰ ਸਟਰਾਈਕ ਹੁੰਦੀ ਹੈ ਤੇ ਹੁਣ 22 ਅਪ੍ਰੈਲ 2025 ਨੂੰ ਪਹਿਲਗਾਮ ਹਮਲਾ ਹੁੰਦਾ ਹੈ ਤੇ ਉਹਦੇ 15 ਦਿਨਾਂ ਬਾਅਦ 7 ਮਈ 2025 ਨੂੰ ਇੱਕ ਏਅਰ ਸਟਰਾਈਕ ਹੋਰ ਹੁੰਦੀ ਹੈ। ਭਾਰਤੀ ਸਮੇਂ ਅਨੁਸਾਰ ਕੱਲ੍ਹ ਮੰਗਲਵਾਰ ਦੀ ਰਾਤ ਜਦੋਂ ਬੀਤ ਰਹੀ ਸੀ, ਬੁੱਧਵਾਰ ਦੀ ਸਵੇਰ ਜਦੋਂ ਚੜ੍ਹ ਰਹੀ ਸੀ, ਤਦ ਤੜਕੇ ਦੇ ਲਗਭਗ ਤੜਕਸਾਰ ਤੋਂ ਵੀ ਪਹਿਲਾਂ ਦੇ 1 ਕੁ ਵਜੇ ਭਾਰਤੀ ਫੌਜ ਦੀਆਂ ਤਿੰਨੋਂ ਫੌਜਾਂ ਨੇ ਸਾਂਝੇ ਆਪਰੇਸ਼ਨ ਤਹਿਤ ਇਸ ਨੂੰ ਸੰਦੂਰ ਆਪਰੇਸ਼ਨ ਦਾ ਨਾਂ ਦੇ ਕੇ ਅੰਜਾਮ ਦਿੱਤਾ, ਜਿਹਦੇ ਵਿੱਚ ਸਾਡੀ ਹਵਾਈ ਫੌਜ, ਸਾਡੀ ਜਲ ਸੈਨਾ ਤੇ ਸਾਡੀ ਥਲ ਸੈਨਾ, ਸਾਂਝਾ ਆਪਰੇਸ਼ਨ ਸੀ, ਜਿਹਦੇ ਬਾਰੇ ਸਾਰੀਆਂ ਖਬਰਾਂ, ਸਾਰੀਆਂ ਰਿਪੋਰਟਾਂ ਜਨਤਕ ਤੌਰ ਤੇ ਸਾਹਮਣੇ ਆ ਰਹੀਆਂ ਨੇ। ਹਾਂ, ਥੋੜ੍ਹਾ ਬਹੁਤ ਬੋਲੀ 'ਚ ਫਰਕ ਹੈ। ਉੱਧਰ ਕਿਹਾ ਜਾ ਰਿਹਾ ਜੀ ਕਿ 8 ਬੰਦੇ ਹੀ ਮਰੇ ਨੇ, 35 ਜ਼ਖਮੀ ਨੇ। ਇੱਧਰ ਦੱਸਿਆ ਜਾ ਰਿਹਾ ਕਿ 100 ਅੱਤਵਾਦੀ ਮਾਰ ਦਿੱਤੇ ਨੇ ਤੇ ਅਸੀਂ ਕਿਸੇ ਫੌਜ ਟਿਕਾਣੇ ਦੇ ਉੱਤੇ, ਫੌਜੀ ਦੇ ਉੱਤੇ, ਕਿਸੇ ਤੇ ਪਾਕਿਸਤਾਨ ਦੇ ਉੱਤੇ ਹਮਲਾ ਨਹੀਂ ਕੀਤਾ, ਹੈ ਨਾ, ਨਾ ਹੀ ਅਸੀਂ ਕੋਈ ਧਾਰਮਿਕ ਸਥਾਨ ਜਾਂ ਜਿੱਥੇ ਆਮ ਜਨਤਾ ਵਸਦੀ ਉੱਥੇ ਕੀਤਾ। ਪਰ ਉਹ ਕਹਿ ਰਹੇ ਨੇ ਸਾਡੀਆਂ ਮਸਜਿਦਾਂ ਵੀ ਢਹੀਆਂ, ਸਾਡੇ ਆਮ ਲੋਕ ਵੀ ਮਾਰੇ ਗਏ ਜੀ, ਹੈਂ, ਅੱਤਵਾਦੀ ਟਿਕਾਣਿਆਂ ਦਾ ਨਾਂ ਹੀ ਜੀ, ਉਹ ਆਪਣੇ ਹਵਾਲੇ ਨਾਲ ਖਬਰਾਂ ਦੇ ਰਹੇ ਨੇ। ਪਰ ਇਸ ਸਾਰੀ ਸਥਿਤੀ ਦੇ ਵਿੱਚ ਜੋ ਅਗਲਾ ਪੜਾਅ ਹੈ, ਜੇਕਰ ਮੈਂ ਉਸ ਤੇ ਜਾਣਾ ਹੋਵੇ ਤਾਂ ਉਹਦੇ ਵਿੱਚ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸਕੂਲ ਬੰਦ ਹੋ ਗਏ ਨੇ, ਖਾਸ ਕਰ ਸਰਹੱਦੀ ਖੇਤਰ ਦੇ ਵਿੱਚ। ਅੰਮ੍ਰਿਤਸਰ ਏਅਰਪੋਰਟ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ। ਦਿੱਲੀ ਦੇ ਏਅਰਪੋਰਟ ਤੋਂ ਕਾਫੀ ਉਡਾਨਾਂ ਰੱਦ ਹੋਈਆਂ ਨੇ ਤੇ ਇਸੇ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਫਿਲਹਾਲ ਰੋਕ ਦਿੱਤਾ ਗਿਆ, ਉੱਥੋਂ ਵੀ ਸ਼ਰਧਾਲੂ ਨਹੀਂ ਜਾ ਰਹੇ। ਮੈਂ ਪੜਾਅ ਦਰ ਪੜਾਅ ਜਿਨ੍ਹਾਂ ਦੇ ਤੇ ਆਵਾਂ ਤਾਂ 7 ਸੂਬਿਆਂ 'ਚ 11 ਏਅਰਪੋਰਟਸ ਦੇ ਉੱਤੇ ਉਡਾਨਾਂ ਰੋਕੀਆਂ ਗਈਆਂ ਨੇ।
ਇਸ ਸਾਰੀ ਕਾਰਵਾਈ ਤੋਂ ਬਾਅਦ, ਫੌਜੀ ਐਕਸ਼ਨ ਤੋਂ ਬਾਅਦ, ਪਹਿਲਗਾਮ ਹਮਲੇ ਦੇ, ਅੱਤਵਾਦੀ ਹਮਲੇ ਦੇ ਬਦਲੇ ਵਜੋਂ ਇਹ ਕੀਤੀ ਗਈ ਏਅਰ ਸਟਰਾਈਕ ਤੋਂ ਬਾਅਦ ਕਹਿੰਦੇ ਜੀ 7 ਸੂਬਿਆਂ ਦੇ 11 ਏਅਰਪੋਰਟ ਦੀ ਉਡਾਨਾਂ ਰੋਕ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਜੰਮੂ ਕਸ਼ਮੀਰ ਤੇ ਇਸੇ ਤਰ੍ਹਾਂ ਫਿਰ ਲੇਹ ਲਦਾਖ, ਜੰਮੂ ਕਸ਼ਮੀਰ ਦਾ ਜੰਮੂ ਤੇ ਸ਼੍ਰੀਨਗਰ ਏਅਰਪੋਰਟ ਨੇ, ਲੇਹ ਲਦਾਖ ਦਾ ਲੇਹ ਏਅਰਪੋਰਟ ਹੈ, ਇਸ ਤਰ੍ਹਾਂ ਰਾਜਸਥਾਨ ਦਾ ਬੀਕਾਨੇਰ ਤੇ ਜੋਧਪੁਰ ਏਅਰਪੋਰਟ ਹੈ, ਫਿਰ ਗੁਜਰਾਤ ਹੈ, ਰਾਜਕੋਟ ਹੈ ਉਹਦਾ ਭੁੱਜ ਹੈ ਤੇ ਜਾਮਨਗਰ ਏਅਰਪੋਰਟ ਹੈ, ਫਿਰ ਹਿਮਾਚਲ ਪ੍ਰਦੇਸ਼ ਹੈ, ਧਰਮਸ਼ਾਲਾ ਦਾ ਏਅਰਪੋਰਟ ਹੈ ਜਿਹੜਾ ਉਹਨਾਂ ਦਾ, ਫਿਰ ਪੰਜਾਬ ਹੈ, ਅੰਮ੍ਰਿਤਸਰ ਏਅਰਪੋਰਟ ਹੈ, ਚੰਡੀਗੜ੍ਹ ਹੈ, ਚੰਡੀਗੜ੍ਹ ਦਾ ਏਅਰਪੋਰਟ ਜਿਹੜਾ ਮੋਹਾਲੀ ਦੇ ਵਿੱਚ ਹੈ ਉਹ। ਸੋ ਇਸ ਤਰ੍ਹਾਂ ਇਹ ਰੋਕ ਦਿੱਤੇ ਗਏ। ਤੇ ਇਹ ਸਭ ਦੇ ਦਰਮਿਆਨ ਜੇਕਰ ਆਪਾਂ ਗੱਲ ਕਰੀਏ ਸਕੂਲਾਂ ਕਾਲਜਾਂ ਨੂੰ ਬੰਦ ਕਰਨ ਵਾਲਾ ਹਵਾਲਾ, ਉਹ ਵੀ ਬਹੁਤ ਅਹਿਮ ਹੈ, ਕਿਉਂਕਿ ਜਿਸ ਤਰ੍ਹਾਂ ਦਾ ਵਰਤਾਰਾ ਵਾਪਰ ਰਿਹਾ, 11 ਭਾਰਤੀ ਏਅਰਪੋਰਟ ਦੇ ਉੱਤੇ ਏਅਰਪੋਰਟ ਆਪਰੇਸ਼ਨ ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ, ਬੰਦ ਹੋਏ ਨੇ। ਏਅਰ ਇੰਡੀਆ ਨੇ 9 ਸ਼ਹਿਰਾਂ 'ਚ ਦੁਪਹਿਰੇ 12 ਵਜੇ ਤੱਕ ਉਡਾਨਾਂ ਰੱਦ ਕਰਤੀਆਂ ਸੀ, ਇਸ ਨੂੰ ਵਧਾਇਆ ਜਾ ਰਿਹਾ ਹੁਣ। ਰਾਜਸਥਾਨ, ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਸਕੂਲ ਬੰਦ ਕਰ ਦਿੱਤੇ ਗਏ ਨੇ। ਅਮਿਤ ਸ਼ਾਹ ਹੋਰਾਂ ਨੇ ਬਕਾਇਦਾ ਤੌਰ ਤੇ ਤੁਰੰਤ ਸਰਹੱਦੀ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ, ਸਰਹੱਦੀ ਸੂਬਿਆਂ ਦੇ ਜਿਹੜੇ ਚੀਫ ਸੈਕਟਰੀ ਨੇ, ਸਰਹੱਦੀ ਸੂਬਿਆਂ ਦੇ ਜਿਹੜੇ DGP ਨੇ, ਉਹਨਾਂ ਨਾਲ ਆਨਲਾਈਨ ਮੀਟਿੰਗ ਰੱਖੀ ਆ, ਉਹ ਮੀਟਿੰਗ ਕੀਤੀ ਗਈ ਆ, ਉਹ ਤੋਂ ਇਨਪੁਟ ਲਏ ਜਾ ਰਹੇ ਨੇ, ਕੁਝ ਨਿਰਦੇਸ਼ ਦਿੱਤੇ ਜਾ ਰਹੇ ਨੇ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਅਗਵਾਈ 'ਚ ਕੱਲ੍ਹ ਨੂੰ ਭਲਕੇ ਨੂੰ ਫਿਰ ਸਰਬਦਲ ਬੈਠਕ ਸੱਦ ਲਈ ਗਈ ਆ ਤੇ ਜੈਸ਼ ਦੇ ਮੁਖੀ ਮਸੂਦ ਅਜ਼ਹਰ ਦੇ ਪਰਿਵਾਰ ਦੇ ਤੇ ਉਹਦੇ ਨੇੜਲੇ ਰਿਸ਼ਤੇਦਾਰਾਂ ਦੇ ਮਾਰੇ ਜਾਣ ਦੀ, 10 ਪਰਿਵਾਰਕ ਜੀਅ ਤੇ 4-5 ਨੇੜਲੇ ਮਾਰੇ ਗਏ, ਕਹਿੰਦੇ ਉਸ ਤੋਂ ਬਾਅਦ ਉਹਨੇ ਵੀ ਕਿਹਾ ਕਿ ਮੈਂ ਵੀ ਮਾਰਿਆ ਜਾਂਦਾ ਤਾਂ ਚੰਗਾ ਹੀ ਸੀ। ਸੋ ਇਹ ਵੀ ਬਿਆਨੀਆ ਸਾਹਮਣੇ ਆ ਰਿਹਾ। ਪਾਕਿਸਤਾਨ ਉੱਤੇ ਏਅਰ ਸਟਰਾਈਕ ਤੋਂ ਬਾਅਦ ਭਾਰਤ ਨੇ 7 ਸੂਬਿਆਂ ਦੇ 11 ਏਅਰਪੋਰਟ ਤੇ ਫਲਾਈਟਸ ਆਪਰੇਸ਼ਨ ਬੰਦ ਕਰ ਦਿੱਤੇ ਨੇ, ਜਿਹਦੀ ਆਪਾਂ ਗੱਲ ਕਰਕੇ ਹਟੇ ਹਾਂ। ਸ਼੍ਰੀਨਗਰ, ਜੰਮੂ ਸ਼੍ਰੀਨਗਰ, ਲੇਹ, ਚੰਡੀਗੜ੍ਹ, ਬੀਕਾਨੇਰ, ਜੋਧਪੁਰ, ਰਾਜਕੋਟ, ਧਰਮਸ਼ਾਲਾ, ਅੰਮ੍ਰਿਤਸਰ, ਭੁੱਜ, ਜਾਮਨਗਰ ਇਹ ਉਡਾਨਾਂ ਰੋਕ ਦਿੱਤੀਆਂ ਗਈਆਂ ਨੇ। ਏਅਰ ਇੰਡੀਆ, ਇੰਡੀਗੋ ਤੇ ਸਪਾਈਸ ਜੈਟ ਨੇ ਪੈਸੇਂਜਰਾਂ ਦੇ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ। ਏਅਰ ਇੰਡੀਆ ਨੇ ਆਪਣੇ ਟਵੀਟ ਉੱਤੇ ਲਿਖਿਆ ਕਿ ਜੰਮੂ ਸ਼੍ਰੀਨਗਰ, ਲੇਹ, ਜੋਧਪੁਰ, ਅੰਮ੍ਰਿਤਸਰ, ਭੁੱਜ, ਜਾਮਨਗਰ, ਚੰਡੀਗੜ੍ਹ ਤੇ ਰਾਜਕੋਟ ਦੇ ਲਈ ਸਾਰੀਆਂ ਉਡਾਨਾਂ ਰੱਦ ਕਰ ਰਹੇ ਹਾਂ। ਫਿਲਹਾਲ 2 ਇੰਟਰਨੈਸ਼ਨਲ ਫਲਾਈਟਸ ਨੂੰ ਅੰਮ੍ਰਿਤਸਰ ਤੋਂ ਦਿੱਲੀ ਨੂੰ ਡਿਵਰਟ ਕੀਤਾ ਗਿਆ, ਜਿਹੜੀਆਂ ਅੰਮ੍ਰਿਤਸਰ ਉਤਰਨੀਆਂ ਸੀ ਉਹਨਾਂ ਨੂੰ ਦਿੱਲੀ ਉਤਾਰਿਆ ਜਾ ਰਿਹਾ। ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਦੇ ਕਈ ਜ਼ਿਲ੍ਹਿਆਂ 'ਚ ਸਕੂਲਾਂ ਨੂੰ, ਐਜੂਕੇਸ਼ਨ ਹੋਰ ਸੰਸਥਾਵਾਂ ਨੂੰ ਬੰਦ ਕਰ ਦਿੱਤਾ ਗਿਆ, ਵਿਦਿਆਰਥੀਆਂ ਨੂੰ ਲੰਮੀ ਛੁੱਟੀ ਤੇ ਭੇਜ ਦਿੱਤਾ ਗਿਆ। ਸਰਕਾਰੀ ਜਿੰਨੇ ਵੀ ਮਹੱਤਵਪੂਰਨ ਸੰਸਥਾਨ ਨੇ, ਇਮਾਰਤਾਂ ਨੇ, ਸੰਵੇਦਨਸ਼ੀਲ ਇਲਾਕੇ ਨੇ, ਹਸਪਤਾਲ ਨੇ, ਸਾਡੇ ਮਤਲਬ ਪੈਟਰੋਲ ਡੀਜ਼ਲ ਦੇ ਉਹ ਸਾਧਨ ਨੇ ਸਾਰੇ, ਉਹਨਾਂ ਦੀ ਸਾਂਭ ਸੰਭਾਲ ਦੇ ਲਈ ਚੌਕਸੀ ਵਧਾ ਦਿੱਤੀ ਗਈ ਹੈ, ਨਿਗਰਾਨੀ ਵਧਾ ਦਿੱਤੀ ਗਈ ਹੈ। ਸੋ ਇੱਧਰ ਜੀ 22 ਅਪ੍ਰੈਲ ਵਾਲੀ ਘਟਨਾ ਤੋਂ ਬਾਅਦ ਇਹ ਸਾਰੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ ਫੌਜੀ ਐਕਸ਼ਨ ਤੋਂ ਬਾਅਦ।
ਦਿੱਲੀ ਏਅਰਪੋਰਟ ਉੱਤੇ ਵੀ 35 ਦੇ ਕਰੀਬ ਫਲਾਈਟਸ ਕੈਂਸਲ ਕੀਤੀਆਂ ਨੇ ਤੇ ਗਿਣਤੀ ਵੱਧਦੀ ਵੀ ਨਜ਼ਰ ਆ ਰਹੀ ਹੈ। Kartarpur Corridor ਦੀ ਆਪਾਂ ਗੱਲ ਕਰਕੇ ਹਟੇ ਹਾਂ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਇਸ ਤਣਾਅ ਦੇ ਮਾਹੌਲ ਦੇ ਵਿੱਚ ਏਅਰ ਸਟਰਾਈਕ ਤੋਂ ਬਾਅਦ ਬਕਾਇਦਾ ਤੌਰ ਤੇ Kartarpur Corridor ਨੂੰ ਫਿਲਹਾਲ ਰੋਕ ਦਿੱਤਾ ਗਿਆ। ਅੱਜ ਵੀ ਜਦੋਂ ਬੁੱਧਵਾਰ ਦਾ ਦਿਨ ਚੜ੍ਹਿਆ ਤਾਂ 500 ਦੇ ਕਰੀਬ 491 ਸ਼ਰਧਾਲੂਆਂ ਨੇ ਜਾਣਾ ਸੀ। ਵੈਸੇ ਇਹ ਤਣਾਅ ਵਾਲੇ ਮਾਹੌਲ ਦੇ ਵਿੱਚ ਗਿਣਤੀ ਲਗਾਤਾਰ ਘਟ ਰਹੀ ਸੀ, ਪਰ ਅੱਜ 491 ਸੀ, ਇਹਨਾਂ ਚੋਂ 60 ਸ਼ਰਧਾਲੂ ਹੀ ਪਹੁੰਚੇ। ਸੋ ਇਸ ਲਈ ਇਹ ਗਿਣਤੀ ਤੇ ਅਸਰ ਸੀ। ਰਜਿਸਟ੍ਰੇਸ਼ਨ ਜਿਨ੍ਹਾਂ ਦੀ ਹੋਈ ਸੀ ਉਹ 500 ਦੇ ਕਰੀਬ ਸੀ, 491 ਦੀ, ਪਰ ਜਿਹੜੇ ਸ਼ਰਧਾਲੂ ਪਹੁੰਚੇ ਉਹਨਾਂ ਦੀ ਗਿਣਤੀ 60 ਸੀ, ਪਰ ਉਹਨਾਂ ਨੂੰ ਵੀ ਵਾਪਸ ਭੇਜਿਆ ਗਿਆ ਕਿ ਨਹੀਂ, ਇਸ ਸਥਿਤੀ 'ਚ ਉੱਧਰ ਨਹੀਂ ਜਾ ਸਕਦੇ ਤੁਸੀਂ ਦਰਸ਼ਨ ਦੀਦਾਰਾਂ ਲਈ, ਜਦੋਂ ਮਾਹੌਲ ਸੁਖਾਵਾਂ ਹੋ ਗਿਆ ਫਿਰ ਤੁਹਾਨੂੰ ਦੁਬਾਰਾ ਭੇਜਾਂਗੇ। ਅੰਮ੍ਰਿਤਸਰ ਏਅਰਪੋਰਟ ਵੀ 10 ਮਈ ਤੱਕ ਬੰਦ ਕਰ ਦਿੱਤਾ ਗਿਆ, 10 ਮਈ ਤੱਕ ਇਹ ਬੰਦ ਰਹਿਣਗੇ। ਸਵੇਰੇ ਜੋ ਡਾਟਾ ਸਾਡੇ ਕੋਲ ਪਹੁੰਚਿਆ ਸੀ ਉਹਦੇ ਅਨੁਸਾਰ ਪਾਕਿਸਤਾਨੀ ਏਅਰ ਸਪੇਸ ਬੰਦ ਸੀ, ਇੱਕ ਵੀ ਫਲਾਈਟ ਨਹੀਂ ਉਡੀ। ਤੇ ਪੰਜਾਬ ਦੇ 5 ਜ਼ਿਲ੍ਹਿਆਂ ਦੇ ਸਕੂਲ ਜਿਹੜੇ ਆਪਾਂ ਸਰਹੱਦੀ ਖੇਤਰ ਦੀ ਗੱਲ ਕਰ ਰਹੇ ਹਾਂ, ਉਹਨਾਂ 'ਚ ਅੰਮ੍ਰਿਤਸਰ ਹੈ, ਪਠਾਨਕੋਟ ਹੈ, ਗੁਰਦਾਸਪੁਰ ਹੈ, ਫਾਜ਼ਿਲਕਾ ਹੈ, ਫਿਰੋਜ਼ਪੁਰ ਹੈ, ਇਹ ਸਾਰੇ ਸਕੂਲ ਅਗਲੇ ਹੁਕਮਾਂ ਤੱਕ ਲਈ ਬੰਦ ਕਰ ਦਿੱਤੇ ਗਏ ਨੇ। ਤੇ ਜਿੱਥੋਂ ਤੱਕ ਗੱਲ ਆ ਰਹੀ ਹੈ ਕਿ ਫੌਜ ਦੀ ਐਕਸ਼ਨ ਦੀ, ਫੌਜ ਦੀ ਕਾਰਵਾਈ ਦੀ, ਸਾਂਝਾ ਆਪਰੇਸ਼ਨ ਮਿਸ਼ਨ ਸੰਦੂਰ ਉਹਨੂੰ ਨਾਂ ਦਿੱਤਾ ਗਿਆ, ਇਸ ਦੇ ਪਿੱਛੇ ਵੀ ਇਹ ਲੌਜਿਕ ਰਿਹਾ ਕਿ ਜਿੰਨੇ ਮਾਰੇ ਗਏ ਅੱਤਵਾਦੀ ਹਮਲੇ ਦੇ ਵਿੱਚ ਪਹਿਲਗਾਮ ਦੇ ਵਿੱਚ, ਉਹ ਜ਼ਿਆਦਾਤਰ ਮਰਦ ਸੀ। ਸੋ ਇਸ ਲਈ ਜਿਨ੍ਹਾਂ ਦੇ ਸੁਹਾਗ ਉਜੜੇ ਉਹਨਾਂ ਦੇ ਇਹ ਉਸ ਮਨ ਦੇ ਭਾਵ ਨੂੰ ਬਿਆਨਿਆ ਕਰਨ ਦੇ ਲਈ ਇਹ ਮਿਸ਼ਨ ਸੰਦੂਰ ਇਹਦਾ ਨਾਂ ਰੱਖਿਆ ਗਿਆ। ਕੁਝ ਤਰ੍ਹਾਂ ਇਸ ਨੂੰ ਇਸ ਨਜ਼ਰੀਏ ਤੋਂ ਵੀ ਵੇਖਦੀਆਂ ਨਜ਼ਰ ਆਈਆਂ ਕਿ ਠੀਕ ਹੈ, ਇਹ ਮੌਕੇ ਦੀ ਸੰਵੇਦਨਾ ਪ੍ਰਗਟਾਉਣ ਦੇ ਲਈ ਹੋ ਸਕਦਾ ਹੈ, ਪਰ ਜਿਨ੍ਹਾਂ ਦੇ ਜੀ ਗਏ ਉਹ ਮੁੜਨੇ ਨਹੀਂ।